ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੌੜੀ ਮਹੱਲਾ ਪੰਜਵਾਂ ਮਾਂਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰ ਅਰਾਧੀਐ ਪੂਰਨ ਸਤਿਗੁਰ ਗਿਆਨ ਰਹਾ ਜਿਤ ਕਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾ ਜਮ ਕੰਕਰ ਨੇ ਨ ਆਵਈ ਰਸਨਾ ਹਰ ਗੁਣ ਗਾਓ ਸੇਵਾ ਸੁਰਤ ਨ ਜਾਣੀਆ ਨਾ ਜਾਪੇ ਆਰਾਧ ਓਟ ਤੇਰੀ ਜਗ ਜੀਵਨਾ ਮੇਰ ਠਾਕੁਰ ਅਗਮ ਅਗਾਉਦ ਪਏ ਕਿਰਪਾਲ ਗਸਾਈਆ ਨਠੇ ਸੋਗ ਸੰਤਾਪ ਤਤੀ ਵਾਉ ਨਾ ਲੱਗਈ ਸਤਗੁਰ ਰਖਿਆ ਗੁਰ ਨਾਰਾਇਣ ਦਇ ਗੁਰ ਗੁਰ ਸਚੈ ਸਿਜਣਹਾਰ ਗੁਰ ਤੁਠੈ ਸਭ ਕੁਛ ਪਾਇਆ ਜਨ ਨਾਨਕ ਸਦ ਬਲਿਹਾਰ ਗੋੜੀ ਮਾਲਾ ਪੰਜਵਾ ਸੁਕੇ ਹਰੇ ਕੀਏ ਖਿਨ ਮਾਹੀ ਅੰਮਤ ਦ੍ਰਿਸ਼ਟ ਸਾਂਚ ਜੀਵਾਏ ਟਾਟੇ ਕਸ਼ਟ ਪੂਰੇ ਗੁਰਦੇਵ ਸੇਵਕੋ ਦੀਨੀ ਆਪਣੀ ਸੇਵ ਰਹਾਓ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਿਆ ਸਤਗੁਰ ਗੁਣ ਤਾਸਾ ਦੁਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾ ਗੁਰ ਫਰਮਾਇ ਇਛ ਪੁਨੀ ਪੂਰੇ ਗੁਰ ਮਿਲੇ ਨਾਨਕ ਤੇਜੰ ਸੁਖੁ ਫਲ ਫਲੇ ਗਉੜੀ ਮਾਲਾ ਪੰਜਵਾ ਤਾਪ ਗਏ ਪਾਈ ਪ੍ਰਭ ਸਾਤ ਪੀਤਲ ਭਏ ਕੀਨੀ ਪ੍ਰਭ ਦਾਤ ਪ੍ਰਭ ਕਿਰਪਾ ਤੇ ਭਏ ਸੁਹਿਲੇ ਜਨਮ ਜਨਮ ਕੇ ਵਿਛਰੇ ਮੇਲੇ ਰਹਾਉ ਪਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸ ਅਥਾਉ ਤੈਜ ਸੁਭਾਏ ਬੁਲੇ ਹਰਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਨੀ ਦੂਖ ਦਰਦ ਜਮ ਨੇੜ ਨ ਆਵੈ ਆਹੋ ਨਾਨਕ ਜੋ ਹਰ ਗੁਣ ਗਾਵੇ ਗਉੜੀ ਮਹਲਾ ਪੰਜਵਾਂ ਜਿਸ ਸਿਮਰਤ ਦੂਖ ਸਭ ਜਾਏ ਨਾਮ ਰਤਨ ਵਸੈ ਮਨ ਆਏ ਜਪ ਮੰਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਓ ਇੱਕ ਸਿਬਿਨ ਨਾਹੀ ਦੂਜਾ ਕੋਏ ਜਾ ਕੀ ਦਿਸ਼ਟ ਸਦਾ ਸੁਖ ਹੋਏ ਸਾਜਨ ਮੀਤ ਸਖਾ ਕਰੇ ਏਕ ਹਰ ਹਰ ਅਖਰ ਮਨ ਮਹਿ ਲੇਖ ਰਵ ਰਹਿਆ ਸਰਬਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗਉੜੀ ਮਹੱਲਾ ਪੰਜਮਾ ਉਟ ਵਿਘਨ ਹਰੇਖਿ ਨਾ ਮਾਹੀ ਹਰ ਹਰ ਕਥਾ ਸਾਧ ਸੰਗ ਸੁਨਾਹੀ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸ ਜਪ ਹਰ ਕਰਨ ਮਿਟੀ ਖੁਦ ਤਾਸ ਰਹਾ ਸਰਬ ਕਲਿਆਣ ਸੁਖ ਸਹਿਜ ਨਿਧਾਨ ਜਾ ਕਹਿ ਹਿਰਦੈ ਵਸਹਿ ਭਗਵਾਨ ਔਖਦ ਮੰਤਰ ਤੰਤ ਸਭ ਛਾਉ ਕਰਣ ਹਾਰ ਰਿਧੈ ਮੈਂ ਧਾਰ ਅਜ ਸਭ ਧਰਮ ਭਜਿਓ ਪਾਰ ਬ੍ਰਹਮ ਕਹੋ ਨਾਨਕ ਅਟਲ ਇਹ ਧਰਮ ਗੌੜੀ ਮਾਲਾ ਪੰਜਵਾ ਤਾਤ ਪਈ ਗੁਰੂ ਗੋਬਿੰਦ ਪਾਈ ਤਾਪ ਬਾਪ ਬਿਨਸੇ ਮੇਰੇ ਭਾਈ ਰਹਾਉ ਰਾਮ ਨਾਮ ਨਿਤ ਰਸੰਧ ਖਾਨ ਬਿਨਸੇ ਰੋਗ ਭੈ ਕਲਿਆ ਪਾਰ ਬ੍ਰਹਮ ਗੁਣ ਅਗੰਬੀਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵਹੁ ਨਤਨੀਤ ਗਈ ਬਿਯਾਰ ਉਬਰੇ ਜਨਮੀਤ ਮਨ ਬਚ ਕੰਮ ਪ੍ਰਭ અપਨਾ ਧਿਆਈ ਨਾਨਕ ਦਾਸ ਤੇਰੀ ਸ਼ਰਨਾਈ ਗਉੜੀ ਮਾਲਾ ਪੰਜਵਾ ਨੇਤਰ ਪ੍ਰਕਾਸ਼ ਕੀਆ ਗੁਰਦੇਵ ਧਰਮ ਗਏ ਪੂਰਨ ਭਈ ਸੇਵ ਰਹਾਓ ਸੀਤਲਾਤੇ ਰਖਿਆ ਬਿਹਾਰੀ ਆਪਰ ਬ੍ਰਹਮ ਪ੍ਰਭ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੇ ਸਾਧ ਸੰਗ ਹਰ ਅੰਮ੍ਰਿਤ ਪੀਵੇ ਗੌੜੀ ਮਹੱਲਾ ਪੰਜਵਾ ਹਿਰ ਕਰ ਬੈਸ ਹੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪੋ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੀਨੂ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਪਕਰੀ ਰਬ ਸਵਮ ਗੌੜੀ ਮੱਲਾ ਪੰਜਵਾ ਰਾਖ ਪਿਤਾ ਪ੍ਰਭ ਮੇਰੇ ਮੋਹ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਜ ਬਿਖਾ ਦੀ ਏਕ ਗਰੀਬਾ ਰਾਖੋ ਰਾਖਣ ਹਾਰੇ ਕਰ ਹੈ ਅਰਬੋ ਸੰਤਾ ਭੇ ਆਇਓ ਸ਼ਰਨ ਤੁਹਾਰੇ ਕਰ ਕਰ ਹਾਰਿਓ ਅਨਕ ਬਹੁ ਬਾਤੀ ਛੋਡਹਿ ਕਤਹੁ ਨਾਹੀ ਏਕ ਬਾਤ ਸੁਨਤਾ ਕੀਓ ਟਾ ਸਾਦ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਤੈ ਧੀਰਜ ਪਾਇਆ ਸ਼ਾਂਤੀ ਮੰਦ ਦਿਓ ਮੋਹਿ ਨਿਰਪਾਉ ਗੁਰ ਕਾ ਸ਼ਬਦ ਕਮਾਇਆ ਜੀਤ ਲਾਇ ਓਏ ਮਹਾ ਬਿਖਾਦੀ ਤਜ ਸੁਹੇਲੀ ਬਾਣੀ ਉਹ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿਲਾਵਲ ਮੰਨ ਲਾ ਪੰਜਵਾ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨ ਲਾਗੇ ਜਪ ਅਲਖ ਭੇਵ ਤਤ ਪੁਨੀਤ ਪਹੀ ਗੁਣ ਗਾਏ ਦੁਤ ਗਿਆ ਹਰ ਨਾਮ ਧਿਆਇ ਰਹਾਓ ਕਬ ਨਹੀਂ ਥਾਈ ਰਵਿਆ ਆਪ ਆਤ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤੋ ਗੁਰ ਕੇ ਚਰਨ ਲਗੇ ਮਨ ਮੀਠੇ ਨਿਰਬਿਗਨ ਹੋਏ ਸਭ ਫਾਈ ਬੁੱਠੇ ਸਭ ਸੁਖ ਪਾਏ ਸਤ ਗੁਰ ਤੁਠੇ ਪਾਰ ਬ੍ਰਹਮ ਪ੍ਰਭ ਪਏ ਰਖਵਾਲੇ ਜਿੱਥੈ ਕਿਥੈ ਦਿਸੈ ਨਾਲੇ ਨਾਨਕ ਦਾ ਖਸਮ ਪ੍ਰਤਪਾਲੇ ਬਿਲਾਵਲ ਮਾਲਾ ਪੰਜਵਾ ਚਰਨ ਕਾ ਮਨ ਪ੍ਰਭ ਹਿਦੈ ਧਿਆਇ ਰੋਗ ਗਏ ਸਗਲੇ ਸੁਖ ਪਾਏ ਗੁਰ ਦੁਖ ਕਾਟਿਆ ਦਿਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹਾਉ ਅਕਥ ਕਥਾ ਅੰਮ੍ਰਿਤ ਪ੍ਰਭ ਬਾਣੀ ਉਹ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹਲਾ 5 ਸਾਤ ਪਾਈ ਗੋ ਸਤਿਗੁਰ ਪੂਰੇ ਸੁਖ ਉਪਦੇ ਬਾਜੇ ਅਨਹਦ ਤੂਰੇ ਰਹਾਉ ਤਾਪ ਪਾਪ ਸੰਤਾ ਬਿਨਾਸੇ ਹਰ ਸਿਮਤ ਕਿਲ ਵਿਖ ਸਭ ਨਾਸੇ ਅੰਧ ਕਰੋ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਜ ਸਵਾਰੀ ਬਿਲਾਵਲ ਮਹਲਾ 5 ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਹਾਰਿਆ ਸਾਜ ਜਨਾ ਹੋਏ ਕਿਰਪਾਲਾ ਵਿਗਸੇ ਸਭ ਪਰਵਾਰਿਆ ਆਰਜ ਸਤਗੁਰ ਆਪ ਸਵਾਰਿਆ ਵੱਡਿਆ ਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹੋ ਵਣ ਤ੍ਰਿਣ ਤ੍ਰੇ ਭਵਨ ਹਰਿਆ ਹੋਏ ਸਗਲੇ ਜੀ ਸਹਾਰਿਆ ਮਾਨੇ ਚੇ ਨਾਨਕ ਫਲ ਪਾਏ ਪੂਰਨ ਇਛਾ ਪੂਜਾਰਿਆ ਬਿਲਾਵਲ ਮਹਲਾ 5ਾ ਰੋਗ ਗਿਆ ਪਰ ਆਪ ਗਵਾਇਆ ਨੀਂਦ ਪਈ ਸੁਖ ਸਾਜ ਕਰ ਆਇਆ ਰਹਾ ਰਾਜ राजे ਪੋਜਨ ਖਾਭੋ ਮੇਰੇ ਭਾਈ ਅੰਮਤ ਨਾਮ ਰਿਤਮਾਇਤ ਆਈ ਨਾਨਕ ਗੁਰਪੁਰੇ ਸਰਣਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ 5ਾ ਆਪ ਸੰਤਾਪ ਸਗਲੇ ਗਏ ਬਿਨ ਸੇ ਤੇਰੋਗ ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਾਵ ਦਰਬ ਸੁਖਾ ਤੇਰੀ ਮੰਡਲੀ ਤੇਰਾ ਮਨ ਤਨ ਆਰੋਗ ਗੁਣ ਗਾਵੋ ਨਿਤ ਰਾਮ ਕੇ ਇਹ ਆਵਖਦ ਜੋਗ ਆਏ ਬਸੂ ਕਰ ਦੇਸ ਮਹਿ ਇਹ ਭਲੇ ਸੰਜੋਗ ਨਾਨਕ ਪ੍ਰਭ ਸੁਪ੍ਰਸੰਨ ਭਏ ਲਹਿ ਗਏ ਬਿਯੋਗ ਬਿਲਾਵਲ ਮਾਲਾ ਪੰਜਵਾ ਵੰਧਨ ਕਾਟੇ ਆਪ ਪ੍ਰਭ ਹੋਆ ਕਿਰਪਾਲ ਦੀਨ ਦਿਆਲ ਪ੍ਰਭ ਪਾ ਬ੍ਰਹਮ ਤਾਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਇਆ ਪ੍ਰਭ ਧਿਆਵਨ ਜੋਗ ਰਹਾਉ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁੱਖ ਨਾ ਜਾਪੈ ਹਰ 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 ਜਾਪੀਐ ਅੰਤਰ ਲਿਮਲਾਈ ਜਿ ਲਿਬਕੇ ਉਤਰੇ ਸੁਧ ਹੋਏ ਸਾਧੂ ਸਰਣਾਈ ਸੋਨਤ ਜਪਤ ਹਰ ਨਾਮ ਜਸ ਤਾਕੀ ਦੂਰ ਬਲਾਈ महामंत्र नानक कथा हर के गुण गाई बिलावल माला पंचम हर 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 आरादिया होईए आरोग्य रामचंद की लस्टिका जिन मारिया रोग रहाओ गुरपूरा हर जापिए नित कीचै भोग ਸਾਦ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਬਿਨ ਸਬਿਯੋਗ ਨਾਨਕ ਪ੍ਰਭ ਸਰਨਾਗਤੀ ਕਰਨ ਕਰਨ ਜੋਗ ਰਾਗ ਬਿਲਾਵਲ ਮੰਲਾ ਪੰਜਵਾ ਧੂਪ ਦੇ ਕਰ ਪੰਜਵਾ ਇਕ ਓੰਕਾਰ ਸਤਿਗੁਰ ਪ੍ਰਸਾਦ ਅਵਰ ਉਪਾਅ ਸਭ ਤਿਆਗਿਆ दारू ਨਾਮ ਲਿਆ ਤਾਪ ਪਪ ਸਭ ਮਿਟੇ ਰੋਗ ਠੀਤਲ ਮਨ ਭਾਇਓ ਗੁਰਪੂਰਾ ਆਰਾਧਿਆ ਸਗਲਾ ਦੁਖ ਗਿਆ ਰੱਖਣ ਹਰੈ ਰੱਖਿਆ ਆਪਣੀ ਕਰਮਿਆ ਰਹਾਓ ਬਾਹ ਪਕੜ ਪ੍ਰਭ ਕਾਢਿਆ ਕੀਨਾ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭਇ ਬਿਲਾਵਲ ਮਾਲਾ ਪੰਜਵਾ ਰੋਗ ਮਿਟਾਇਆ ਆਪ ਪ੍ਰਭ ਉਪਜਿਆ ਸੁਖ ਸਾਂਤ ਵੱਡ ਪ੍ਰਤਾਪ ਆਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮ ਤਿਸ ਈਸ਼ਰਣਾਗਤੀ ਜੋ ਸਦਾ ਸਹਾਈ ਰਹਾਉ ਵਿਰਤੀ ਕਦੇ ਨਾ ਹੋਵਈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਕਾ ਉਸ ਬਿਲਾਵਲ ਮਹੱਲਾ ਪੰਜਵਾਂ ਤਾਤੀ ਵਾ ਉਹਨਾਂ ਲੱਗ ਗਈ ਪਾਰ ਬ੍ਰਹਮ ਸਰਨਾਈ ਚੌ ਗਿਰਦ ਹਮਾਰੇ ਰਾਮ ਕਾਰ ਦੁੱਖ ਲਗੈ ਨਾ ਭਾਈ ਸਤਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮ ਨਾਮ ਖ ਦਿਆ ਏ ਕਾਲਿਵਲਾਈ ਰਹਾਓ ਰੱਖ ਲਿਏ ਤਿਨ ਰਖਨ ਹਾਰ ਸਭ ਬਿਆਦ ਮਿਟਾਈ ਤੋ ਨਾਨਕ ਕਿਰਪਾ ਭਾਈ ਪ੍ਰਭ ਭਏ ਸਹਾਈ ਬਿਲਾਵਲ ਮੰਲਾ ਪੰਜਵਾ ਆਪਣੇ ਬਾਲਕ ਆਪ ਰਖਿਆਂ ਨੂੰ ਪਾਰ ਬ੍ਰਹਮ ਗੁਰਦੇਵ ਸੁਖ ਸਾਧ ਸੰਤ ਸਜ ਆਨੰਦ ਭਏ ਪੂਰਨ ਭਈ ਸੇਵ ਰਹਾਉ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀਵਾਲਿਆਂ ਜਾ ਕਾ ਵਡ ਪ੍ਰਤਾਪ ਦੋਖ ਹਮਾਰੇ ਬਖਸ਼ਿਐਨ ਆਪਣੀ ਕਲਦਾਰੀ ਮਨ ਬਾਂਛਤ ਫਲ ਦਿੱਤੀਆਂ ਨਾਨਕ ਬੁਲਿਹਾਰੀ ਬਿਲਾ ਵਲ ਮਾਲਾ ਪੰਜਿਮਾ ਤਾਪ ਲਾਹਾ ਗੁਰਸੇ ਜਨਹਾਰ ਸਤਗੁਰ ਆਪਣੇ ਕੋ ਬਲ ਜਾਈ ਜਿਨ ਪੈਜ ਰਖੀ ਸਾਰੇ ਸੰਸਾਰ ਰਹਾਉ ਤਾਰ ਮਸਤਕ ਧਾਰ ਬਾਲਕ ਰਖ ਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਸ ਦੀਨੋ ਦਾਸ ਕੀ ਲਾਜ ਰਖੈ ਮਿਹਰਵਾਨ ਗੁਰ ਨਾਨਕ ਬੋਲੇ ਦਰਗਾਹ ਪ੍ਰਵਾਨ ਬਿਲਾਵਲ ਮੱਲਾ ਪੰਜਵਾ ਤਾਪ ਪਾਪ ਤੇ ਰਾਖੇ ਆਉ ਸੀਤਲ ਭਏ ਗੁਰ ਚੰਨੀ ਲਾਗੇ ਰਾਮ ਨਾਮ ਹਿਰਦੈ ਮਹਿ ਜਾਪ ਰਹਾਓ ਕਰ ਕਿਰਪਾ ਹਸਤ ਪ੍ਰਭ ਦੀਨੇ ਜਗਤ ਉਧਾਰ ਨਵਖੰਡ ਪ੍ਰਤਾਪ ਦੁਖ ਬਿਨਸੇ ਸੁਖ ਅਨੰਤ ਪਰਵੇਸਾ ਦਰਸ਼ਨ ਗੁਜੀ ਮਨ ਤਨ ਸਚ ਧਾਪ ਅਨਾਥ ਕੋ ਨਾਥ ਸ਼ਨ ਸਮਰਥਾ ਸਗਲ ਸ੍ਰਿਸ਼ਟ ਕੋ ਮਾਈ ਬਾਪ ਭਗਤ ਬਚਲੋਂ ਭੈ ਭੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਸੋਰਠ ਮੱਲਾ ਪੰਜਵਾਂ ਕਰਿਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਆਰੋਗਾ ਓਟ ਵਿਗਨ ਲਾਥੇ ਪ੍ਰਭ ਸਰਣਾ ਪ੍ਰਗਟੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਆਖਿ ਆਓ ਗਾਵਹੁ ਸੁਨਹੁ ਪੜਹੁ ਨਿਤ ਭਾਈ ਗੁਰ ਪੂਰੇ ਤੂੰ ਰਾਖਿਆ ਰਾਵ ਚਾਚਾ ਸਾਹਿਬ ਅਮਤ ਵਡਾਈ ਭਗਤ ਬਚਲ ਦਿਆਲਾ ਸੰਤਾਂ ਕੀ ਪੈਜ ਰਖਦਾ ਆਤ ਵਿਰਧ ਪ੍ਰਤ ਪਾਲਾ ਹਰ ਅਮਤ ਨਾਮ ਭੋਜਨ ਨਿਤ ਭੁੰਚੋ ਸਰਬ ਵੇਲਾ ਮੁਖ ਪਾਵੋ ਜੇ ਰਾਮਰਾ ਤਾਪ ਸਮਰਨਾ ਠਾ ਗੁਣ ਗੋਬਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ ਉਗਠ ਮਾਲਾ ਪੰਜਵਾ ਸੂਖ ਮੰਗਲ ਕਲਿਆਣ ਸਹਿਜ ਧੁਨ ਪ੍ਰਭ ਕੇ ਚਰਨ ਨਿਹਾਰਿਆ ਰੱਖਣ ਹਾਰੇ ਰੱਖਿਓ ਬਾਰਕ ਸਤਿਗੁਰ ਤਾਪ ਉਤਾਰਿਆ ਉਬਰੇ ਸਤਿਗੁਰ ਕੀ ਸਰਣਾਈ ਜਾਕੀ ਸੇਵਨਾ ਵਿਰਤੀ ਜਾਈ ਰਹਾਓ ਕਰ ਮੈ ਸੂਖ ਬਾਹਰ ਫੁਨ ਸੁਖਾ ਪ੍ਰਭ ਆਪਣੇ ਬ헤 ਦਿਆਲਾ ਨਾਨਕ ਵਿਗਨ ਨਾ ਲਾਗੈ ਕੋ ਮੇਰਾ ਪ੍ਰਭ ਹੋਆ ਕਿਰਪਾਲਾ ਸੋਰਠ ਮੱਲਾ ਪੰਜਵਾ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾਧਾਰੀ ਆਠ ਪਹਿਰ ਅਰਾਧੋ ਸੁਆਮੀ ਪੂਰਨ ਕਾਲ ਹਮਾਰੀ ਹਰ ਜਿਉ ਤੂ ਸੁਖ ਸੰਪਤਰਾਸ ਰੱਖ ਲੈ ਹੋ ਭਾਈ ਮੇਰੇ ਕੋ ਪ੍ਰਭ ਆਗੇ ਅਰਦਾਸ ਰਹਾਉ ਜੋ ਮੰਗੋ ਸੋਈ ਸੋਈ ਪਾਵੋ ਆਪਣੇ ਖਸਮ ਭਰੋਸਾ ਕਹੋ ਨਾਨਕ ਗੁਰਪੂਰਾ ਵਹਟਿਓ ਮਿਟਿਓ ਸਗਲਿਆਂ ਦੇ ਸਾ ਸੋਠ ਮਹੱਲਾ ਪੰਜਵਾਂ ਸਿਮਰ ਸਿਮਰ ਗੁਰ ਸਤਿਗੁਰੁ ਆਪਣਾ ਸਗਲਾ ਦੁਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮਨ ਇੱਛੇ ਫਲ ਪਾਇਆ ਮੇਰਾ ਗੁਰ ਪੂਰਾ ਸੁਖ ਦਾਤਾ ਕਰਨ ਕਾਰਨ ਸਮਰਤ ਸੁਆਮੀ ਪੂਰਨ ਪੁਰਖ ਬਿਦਾਤਾ ਰਹਾਓ ਆਨੰਦ ਬਿਨੋਦ ਮੰਗਲ ਗੁਣ ਗਾਵੋ ਗੁਰੂ ਨਾਨਕ ਬ헤 ਦਿਆਲਾ ਜੈ ਦੇ ਕਰ ਵਹੇ ਜਗ ਜੀਤਰ ਹੋਆ ਪਾਰ ਬ੍ਰਹਮ ਰਖਵਾਲਾ ਸੋ ਰਠ ਮਹਲਾ ਪੰਜਵਾਂ ਦੁrt ਗਵਾਇਆ ਹਰ ਪ੍ਰਭਾ ਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਦ ਸਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੂਖ ਸਹਜ ਆਨੰਦ ਗੁਣ ਗਾਵੋ ਮਨ ਤਨ ਦੇਹ ਸੁਖਾਲੀ ਰਹਾਓ ਪਤ ਤ ਉਦਾਰਨ ਸਤ ਗੁਰ ਮੇਰਾ ਮੋਹੇ ਤਿਸ ਕਾ ভরਵਾਸਾ ਬਖਸ਼ ਲਏ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹੱਲਾ ਪੰਜਵਾ ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੇ ਗੁਰਪੂਰੇ ਕੀ ਸਰਣੀ ਉਬਰੇ ਕਾਰਜ ਸਗਲ ਸਵਾਰੇ ਹਰ ਜਨ ਸਿਵਰਿਆ ਨਾਮ ਧਾਰ ਤਾਪ ਉਤਾਰਿਆ ਸਤਗੁਰੂ ਪੁਰੇ ਆਪਣੀ ਕਿਰਪਾ ਧਾਰ ਰਹਾਉ ਸਦਾ ਆਨੰਦ ਕਰੇ ਮੇਰੇ ਬਿਹਾਰੇ ਹਰ ਗੋਬਿੰਦ ਗੁਰ ਰੱਖਿਆ ਵੱਡੀ ਵਡਿਆਈ ਨਾਨਕ ਕਰਤੇ ਕੀ ਸਾਤ ਸ਼ਬਦ ਸਤਿ ਭਾਖਿਆ ਸੋਰਠ ਮਾਲਾ ਪੰਜਵਾ ਪਾਏ ਕਿਰਪਾਲ ਗੁਰੂ ਗੋਵਿੰਦਾ ਸਗਲ ਮਨੋਰਥ ਪਾਏ ਅਸਰ ਭਏ ਲਾਗ ਹਰ ਚੰਨੀ ਗੋਬਿੰਦ ਕੇ ਗੁਣ ਗਾਏ। ਅਲੋਸ ਸਮੂਰਤ ਪੂਰਾ ਸਾਥ ਸਾਜਿ ਆਨੰਦ ਨਾਮ ਜਪ ਵਾਜੀ ਅਨਹਦ ਤੂਰਾ ਰਹਾ। ਮਿਲੇ ਸੁਆਮੀ ਪ੍ਰੀਤਮ ਆਪਣੇ ਕਰਮੰਦਰ ਸੁਖਦਾਈ। ਹਰ ਨਾਮ ਨਿਦਾ ਨਾਨਕ ਜਨ ਪਾਇਆ। ਸਗਲੀ ਇਛ ਪੁਜਾਈ ਸੋਠ ਮਹੱਲਾ ਪੰਜਵਾਂ। ਤੰਤੋ ਹਰ ਹਰ ਨਾਮ ਤੇ ਆਈ ਸੁਖ ਸਾਗਰ ਪ੍ਰਭ ਵਿੱਚ ਰੋ ਨਾਹੀ ਮਨ ਚਿੰਦੜਿਆ ਫਲ ਪਾਈ ਰਹਾਓ ਸਤਿਗੁਰ ਪੂਰੇ ਤਾਪ ਗਵਾਇਆ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਭ ਭਏ ਦਿਆਲਾ ਦੁੱਖ ਮਿਟਿਆ ਸਭ ਪਰਿਵਾਰੀ ਸਬਬ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਰਾਰੂ ਨਾਨਕ ਪਤਰਾਖੀ ਪਰਮੇਸ਼ਰ ਉਦਰਿਆ ਸਭ ਸੰਸਾਰੋਂ ਸੂਰਠ ਮਹੱਲਾ ਪੰਜਵਾਂ ਮੇਰਾ ਸਤਿਗੁਰ ਰਖਵਾਲਾ ਹੋਆ ਤਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਵਿੰਦ ਨਵਾ ਨਰੂਆ ਰਹਾਉ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਫਲ ਪਾਏ ਸਤਿਗੁਰ ਕੈ ਬਲ ਜਾਹੀ ਹਰਤ ਪਲਤ ਪ੍ਰਭ ਦੋ ਬੈ ਸਵਾਰੇ ਹਮਰਾ ਗੁਣ ਆਵ ਗੁਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ ਸੋਰਠ ਮਾਲਾ ਪੰਜਵਾ ਜੀ ਜੰਤਰ ਸਭ ਤਿਸਕੇ ਕੀਏ ਸੋਈ ਸੰਤ ਸਹਾਈ ਆਪਣੇ ਸੇਵਕ ਕੀ ਆਪੇ ਰਾਖੈ ਪੂਰਨ ਭਈ ਬਡਾਈ ਪਾਰ ਬ੍ਰਹਮ ਪੂਰਾ ਮੇਰੇ ਨਾਲ ਗੁਰਪੁਰੇ ਪੂਰੀ ਸਮਰਾਖੀ ਹੋਏ ਸਰਬ ਦਿ얄 ਰਹਾਓ ਅਨੰਦਿਨ ਨਾਨਕ ਨਾਮ ਤੇ ਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰੱਖੈ ਜਿਉ ਬਾਰਕ ਪਿਤਾ ਮਾਤਾ ਸੋਟ ਮਹੱਲਾ ਪੰਜਵਾਂ ਹਾੜ ਪਾਈ ਕਰਤਾ ਰੇ ਤਾਪ ਛੋੜ ਗਿਆ ਪਰਵਾਰੇ ਗੁਰਪੁਰੇ ਹੈ ਰਾਖੀ ਸ਼ਰਨ ਸੱਚੇ ਕੀਤਾ ਕੀ ਪਰਮੇਸ਼ਰ ਆਪ ਹੋਵਾ ਰਖਵਾਲਾ ਸਾਤ ਸਹਜ ਸੁਖ ਖਿਨ ਮੈਂ ਉਪਜੇ ਮਨ ਹੋਵਾ ਸਦਾ ਸੁਖਾਲਾ ਰਹਾਉ ਹਰ ਹਰ ਨਾਮ ਦੀਓ दारू ਤਿੰਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ داری ਤਿੰਨ ਸਗਲੀ ਬਾਸਵਾਰੀ ਪਰ ਆਪਣਾ ਬਿਦ ਸਮਰਿਆ ਹਮਰਾ ਗੁਨਾਬ ਗੁਨਾ ਵਿਚਾਰਿਆ ਗੁਰ ਕਾ ਸ਼ਬਦ ਭਇਓ ਸਾਖੀ ਇਨ ਸਗਲੀ लाज ਰੱਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸਤਿ ਸਾਕੀ ਆਪਣੇ ਦਾਸ ਕੀ ਪੈਜ ਰੱਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸਤਿ ਸਾਕੀ ਆਪਣੇ ਦਾਸ ਕੀ ਪੈ ਜਰਾਖੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ